ਨਹੀਂ ਬੜਿਆ ਹੈਗਾ। ਲੈ ਅੰਦਰ ਰੱਖਿਆ ਰਸੋਈ ਚ, ਰਸੋਈ ਚ।
ਭਾਬੀ, ਕਿੱਥੇ ਰੱਖਾਂ ਆਟਾ? ਬਿੰਦਕ ਨੂੰ ਤੂੰ ਕਹੇਂਗੀ ਰੋਟੀਆਂ ਫੜਾਇਆ ਲੈ।
ਨਾ ਰੋਟੀਆਂ ਨੂੰ ਨਹੀਂ ਮੈਂ ਕਹਿੰਦੀ, ਮੈਨੂੰ ਐ ਸੀ ਵੀ ਜੇ ਉਰੇ ਰੱਖਦਾ ਦਾ ਫਿਰ ਮੈਨੂੰ ਚੱਕ ਕੇ ਆਪ ਨੂੰ ਅੰਦਰ ਰੱਖਣਾ ਪੈਂਦਾ, ਐਵੇਂ ਫਿਰ ਮੇਰੀ ਜਾਨ ਨੂੰ ਸੌ ਪੰਗੇ। ਬਾਈ ਜਾ ਚਾਹ ਵੀ ਮੈਂ ਕਿ ਪਾਣੀ ਲਿਆਵਾਂ?
ਬਸ ਕੁਛ ਨਹੀਂ ਪੀਣਾ।
ਹਾਂ, ਕੱਪੜੇ ਕੋਈ ਨਾ ਆਥਣੇ ਲੈ ਜੀ, ਆਥਣੇ ਧੋ ਦੂੰਗੀ ਮੈਂ।
ਕੱਪੜੇ ਤਾਂ ਮੈਂ ਲੈ ਜੂੰ ਭਾਬੀ।
ਹਾਂ।
ਤੂੰ ਤਾਂ ਨਾ ਮੈਥੋਂ ਆਹ ਸਾਰਾ ਗੋਲਾ ਧੰਦਾ ਕਰਾਉਂਦੀ ਰਹਿੰਦੀ ਐ।
ਵੇ ਗੋਲੇ ਧੰਦੇ ਦਾ ਮੁੱਲ ਪਾਉਂਗੀ, ਮੁੱਲ ਪਾਉਂ ਗੋਲੇ ਧੰਦੇ ਦਾ। ਮੈਨੂੰ ਐਂ ਦੱਸ, ਤੈਨੂੰ ਚਾਤਰਾ ਮਿਲਿਆ ਸੀ?
ਹਾਂ, ਮਿਲਿਆ ਸੀ।
ਤੇਰੇ ਭਾਈ ਰਿਸ਼ਤੇ ਦੀ ਗੱਲ ਤੋਰ ਦੇ।
ਅੱਛਾ।
ਹਾਂ, ਰਿਸ਼ਤਾ ਹੈਗਾ ਭਾਈ ਇੱਥੇ ਦੇ ਹੀ, ਮਾਨਸਾ ਕੋਲੇ ਪਿੰਡ ਆ ਠੂਠੀ ਵਾਲਾ ਉਹ ਹੈਗਾ ਉੱਥੇ ਦਾ, ਠੀਕ ਆ।
ਹਾਂ ਹਾਂ ਹਾਂ, ਅੱਛਾ।
ਉੱਥੇ ਦੀ ਕੁੜੀ ਉਹਦੀ ਮੰਗਣੀ ਹੋ ਕੇ ਛੁੱਟੀ ਹੋਈ ਆ। ਦੱਸ ਜੇ ਤਾਂ ਲੈ ਲੇਗਾ ਤਾਂ ਗੱਲ ਅੱਗੇ ਤੋਰ ਦੇ।
ਉਹ ਮੰਗਣੀ ਤਾਂ ਕੋਈ ਗੱਲ ਨਹੀਂ ਭਾਬੀ।
ਲੱਖ ਰੁਪਈਆ ਲੱਗੂ ਬਈ।
ਲੱਖ ਹੀ ਚਾਤਰਾ ਕਹਿੰਦਾ ਸੀ ਮੈਨੂੰ।
ਹਾਂ, ਬਸ ਲੱਖ ਰੁਪਈਆ ਲੱਗੂਗਾ। ਤੂੰ ਹਾਂ ਕਰ, ਰਿਸ਼ਤਾ ਤੈਨੂੰ ਫੱਟ ਦੇਣੇ ਕਰਾ ਦਾਂਗੇ।
ਪਰ ਭਾਬੀ, ਮੈਨੂੰ ਚਾਤਰੇ ਤੇ ਯਕੀਨ ਨਹੀਂ ਹੈਗਾ।
ਕਿਉਂ ਵੀ ਯਕੀਨ ਕਿਉਂ ਨਹੀਂ? ਉਹ ਤਾਂ ਇੰਨਾ ਸਿਆਣਾ ਮੁੰਡਾ ਗਾ, ਉਹਨੇ ਤਾਂ ਲੱਖਾਂ ਲੋਕਾਂ ਦੇ ਰਿਸ਼ਤੇ ਕਰਾਤੇ ਆ। ਜੱਗੇ ਦਾ ਰਿਸ਼ਤਾ ਉਹਨੇ ਕਰਾਇਆ, ਧੰਨੇ ਦਾ ਰਿਸ਼ਤਾ ਉਹਨੇ ਕਰਾਇਆ, ਧੰਨੇ ਦੀ ਗਾਹਾਂ ਰਿਸ਼ਤੇਦਾਰੀ ਚੋਂ ਕੁੜੀਆਂ ਕਾੜੀਆਂ ਦੇ ਰਿਸ਼ਤੇ ਬਲਾਈ ਕਰਾਤੇ।
ਪਰ ਮੇਰਾ ਦਿਲ ਨਹੀਂ ਖੜਦਾ ਭਾਬੀ।
ਮੇਰੇ ਤੇ ਤਾਂ ਯਕੀਨ ਆ।
ਮੈਂ ਉਹਨੂੰ ਆਖਿਆ ਸੀ ਪੈਸੇ ਮੈਂ ਤੈਨੂੰ ਫੇਰ ਦੇਊਂ, ਪਹਿਲਾਂ ਰਿਸ਼ਤਾ ਕਰਵਾ।
ਹਾਂ, ਨਹੀਂ, ਅੱਧੇ ਪੈਸੇ ਤਾਂ ਪਹਿਲਾਂ ਹੱਕ ਬਣਦਾ।
ਉਹ ਅੱਧਿਆਂ ਤੇ ਵੀ ਨਹੀਂ ਮੰਨਿਆ, ਉਹ ਸਾਰੇ ਕਹਿੰਦਾ ਪਹਿਲਾਂ ਲਊਂ।
ਫਿਰ ਤੈਨੂੰ ਐਂ ਕਰਦੇ, ਤੈਨੂੰ ਕੁੜੀ ਦੀ ਫੋਟੋ ਦਿਖਾ ਦਨੇ ਆ, ਗੱਲਬਾਤ ਕਰਾ ਦਾਂਗੇ, ਪੈਸੇ ਸਾਰੇ ਦੇ ਦੇ।
ਚੱਲ ਕੇਰਾਂ ਤੁਸੀਂ ਗੱਲ ਤਾਂ ਤੋਰੋ।
ਗੱਲ ਤਾਂ ਤੁਰੀ ਤਰਾਈ ਆ, ਬਸ ਤੂੰ ਪੈਸੇ ਧਾਰਾ, ਰਿਸ਼ਤਾ ਲਿਆ ਉਹਨੇ ਆਪਾਂ ਜਿੱਦੇ ਤੂੰ ਪੈਸੇ ਦੇ ਤੇ ਉਦੋਂ ਲਿਆਵਾਂਗੇ ਕੁੜੀ।
ਤੁਸੀਂ ਮੈਨੂੰ ਕੁੜੀ ਦੀ ਫੋਟੋ ਫਾਟੋ ਤਾਂ ਦਿਖਾਓ, ਕੁੜੀ ਵਾਲੇ ਘਰੇ ਤਾਂ ਸੱਦੋ, ਫੇਰ ਹੀ ਪੈਸੇ ਦਿਓ।
ਕੁੜੀ ਵਾਲੇ ਤੂੰ ਘਰੇ ਸੱਦ ਕੀ ਕਰਨਾ? ਤੇਰੀ ਫੋਟੋ ਤਾਂ ਮੈਂ ਕਿੱਦਣ ਦੀ ਭੇਜੀ ਹੋਈ ਆ ਉਹਨਾਂ ਨੂੰ।
ਲੈ ਕੁੜੀ ਵਾਲੇ ਦੇਖਣ ਨਹੀਂ ਆਉਣਗੇ ਮੈਨੂੰ?
ਸਾਰਾ ਕੁਝ ਤੇਰੇ ਘਰ ਦਾ ਦੱਸਤਾ, ਕੱਲਾ ਕੱਲਾ ਖੂੰਜਾ ਦੱਸਤਾ ਵੀ ਤੇਰੇ ਘਰੇ ਕਿੰਨੇ ਖੂੰਜੇ ਨੇ, ਕੀ ਚੀਜ਼ ਪਈ ਆ, ਕੀ ਨਹੀਂ ਪਈ, ਸਾਰਾ ਕੁਝ ਦੱਸਿਆ ਹੋਇਆ। ਤੂੰ ਹਾਂ ਕਰ, ਤੂੰ ਲੱਖ ਰੁਪਈਆ ਧਾਰਾ, ਕੁੜੀ ਉਦੋਂ ਹੀ ਲਿਆਵਾਂਗੇ। ਚਾਹੇ ਤੂੰ ਆਥਣੇ ਲੱਖ ਲਿਆ, ਆਪਾਂ ਆਥਣੇ ਕੁੜੀ ਚੱਕ ਲਿਆ ਨੇ।
ਚੱਲ ਮੈਂ ਦੇਖਦਾ ਫਿਰ ਪੈਸਿਆਂ ਦਾ ਦੇਖਦਾ ਗਾ।
ਹਾਂ, ਪੈਸੇ ਕਰ ਤੂੰ ਹਿੱਲਾ, ਬਸ ਕੁੜੀ ਨਾਲ ਦੀ ਨਾਲ।
ਹੋਰ ਗੱਲਾਂ ਤਾਂ ਤੁਹਾਡੀਆਂ ਸਾਰੀਆਂ ਮੈਨੂੰ ਫਿੱਟ ਆ, ਪਰ ਆਹ ਪਹਿਲਾਂ ਪੈਸੇ ਵਾਲੀ ਜਾਂ ਗੱਲ ਮੈਨੂੰ ਠੀਕ ਜਿਹੀ ਨਹੀਂ ਲੱਗਦੀ ਕੁਛ।
ਨਹੀਂ, ਪਤਾ ਕੀ ਕੀ ਸਿਸਟਮ ਆ, ਮੈਂ ਤੈਨੂੰ ਦੱਸਦੀ ਆ। ਇਹ ਜਿਹੜਾ ਚਾਤਰਾ ਗਾ, ਇਹ ਲੋਕਾਂ ਦੇ ਰਿਸ਼ਤੇ ਕਰਾ ਦਿੰਦਾ ਭਾਈ, ਪੈਸਾ ਟੱਕੇ ਨਾਲ ਅਗਲੇ ਨਾਲ ਹਿਸਾਬ ਕਿਤਾਬ ਨਹੀਂ ਕਰਦਾ।
ਹੂੰ।
ਹੁਣ ਇਹ ਮੈਨੂੰ ਕਹਿੰਦਾ ਵੀ ਪਹਿਲਾਂ ਤੂੰ ਦੇ ਦੇ ਮੈਨੂੰ ਲੱਖ ਰੁਪਏ, ਵੀ ਮੈਂ ਕਦੋਂ।
ਮੈਂ ਪੈਸੇ ਲੱਖ ਰੁਪਈਆ ਪਹਿਲਾਂ ਦੇ ਤਾਂ ਦੇਊਂ, ਪਰ ਤੇਰੀ ਜ਼ਿੰਮੇਵਾਰੀ ਹੋਊ
ਹਾਂ, ਆਹ ਜ਼ਿੰਮੇਵਾਰ ਤਾਂ ਕੋਈ ਨਾ, ਤੇ ਰਿਸ਼ਤਾ ਕਰਾਵਾਂਗੇ ਤੈਨੂੰ ਕਰ।
ਨਾ? ਜਾਂ ਤਾਂ ਤੂੰ ਜ਼ਿੰਮੇਵਾਰੀ ਓਟ ਵੀ ਹਾਂ ਮੈਂ ਹੈਗੀ ਆ, ਮੈਂ ਪੈਸੇ ਦੇ ਦਿੰਦਾ, ਹੱਥ ਨਹੀਂ ਦੇ ਦਿੰਦਾ।
ਹਾਂ, ਤੂੰ ਲਿਆ ਪੈਸੇ, ਪੈਸੇ ਲਿਆ ਤੂੰ, ਰਿਸ਼ਤਾ ਕਰਾ ਦਾਂਗੇ ਤੈਨੂੰ।
ਜ਼ਿੰਮੇਵਾਰੀ ਹੈਗੀ? ਜ਼ਿੰਮੇਵਾਰੀ ਹੈਗੀ?
ਜ਼ਿੰਮੇਵਾਰੀ ਤੇ ਠੀਕ ਆ ਜ਼ਿੰਮੇਵਾਰੀ।
ਬਸ ਠੀਕ ਹੈ ਫਿਰ, ਬਸ ਠੀਕ ਹੈ, ਚਲੋ ਮੈਂ ਕਰਦਾ ਫਿਰ ਆਥਣ ਤੱਕ ਇੰਤਜ਼ਾਮ।
ਹਾਂ, ਤੂੰ ਲਿਆ ਪੈਸੇ ਲਿਆ। ਹਾਂ, ਤੂੰ ਉਹਨੂੰ ਹਜੇ ਪੈਸੇ ਪਹਿਲਾਂ ਮੈਨੂੰ ਫੜਾ ਜੀ, ਉਹਨੂੰ ਦੱਸੀ ਨਾ ਵੀ ਤੂੰ ਮੈਨੂੰ ਕਿੰਨੇ ਪੈਸੇ ਫੜਾਇਆ, ਕਿੰਨੇ ਨਾ ਫੜਾਇਆ।
ਹਾਂ। ਨਹੀਂ, ਪੈਸੇ ਤਾਂ ਉਹਨੂੰ ਸੱਦ ਕੇ ਤੁਹਾਨੂੰ ਦੋਹਾਂ ਨੂੰ ਇਕੱਠੇ ਨਹੀਂ ਫੜਾਊਂਗਾ।
ਫਿਰ ਹਾਂ ਹੀ ਕਰ ਲੈ, ਚੱਲ ਚੱਲ ਹਾਂ ਹੀ ਕਰ ਲੈ, ਬੁਲਾ ਲਈ ਉਹਨੂੰ, ਪੈਸੇ ਲਿਆ।
ਪਰ ਇੱਕ ਗੱਲ ਆ ਭਾਬੀ, ਤੂੰ ਇੰਨੇ ਲਾਰੇ ਲਾਏ ਮੈਨੂੰ ਹਨਾ, ਕਿੰਨੇ ਮਹੀਨੇ ਕਿੰਨੇ ਸਾਲ, ਪਰ ਅੱਜ ਪੈਸਿਆਂ ਦੇ ਨਾਂ ਤੇ ਤੂੰ ਦੇਖ ਲੈ ਝੱਟ ਦੇ ਨੇ ਕਹਿਤਾ ਕਿ ਮੈਂ ਤੈਨੂੰ ਰਿਸ਼ਤਾ ਕਰਾਉਣੀ ਆ, ਕੁੜੀ ਵੀ ਦੇਖ ਲਈ।
ਹਾਂ, ਪੈਸਿਆਂ ਦੀ ਆ ਸਾਰਾ ਕੁਝ ਅੱਜ ਕੱਲ, ਪੈਸੇ ਦੀ ਖੇਡ ਆ। ਜੇ ਪੈਸਾ ਕੋਲੇ ਹੈਗਾ ਤਾਂ ਬੱਲੇ ਬੱਲੇ ਆ, ਨਹੀਂ ਕੋਈ ਨਹੀਂ ਪੁੱਛਦਾ।
ਤੇ ਆ ਜਿਹੜਾ ਮੈਥੋਂ ਗੋਲਾ ਧੰਦਾ ਕਰਾਇਆ, ਉਹ ਹੀ ਫ੍ਰੀ 'ਚ ਹੀ ਕਰਾ ਲਿਆ।
ਲੈ ਗੋਲਾ ਧੰਦਾ ਹੀ ਦੱਸਦਾ ਗਾ ਕਿ ਰੋਟੀ ਨਹੀਂ ਖਾ ਕੇ ਜਾਂਦਾ, ਕੱਪੜੇ ਲੀੜੇ ਨਹੀਂ ਧੋਂਦੀ ਤੇਰੇ, ਗੱਲਾਂ ਮਾਰਦਾ।
ਉਹ ਫੇਰ ਕੀ ਹੋ ਗਿਆ ਜੇ ਤੂੰ 4 ਦਿਨ ਕੱਪੜੇ ਧੋਤੇ, ਕਦੇ ਮੈਂ ਭੱਜਿਆ ਨੱਠਿਆ ਜਾਂਦਾ ਰੋਟੀ ਖਾ ਗਿਆ, ਤੇ ਹੁਣ ਤੂੰ ਮੈਨੂੰ ਸੁਣਾਉਣੀ ਹੈ?
ਦੇਖ ਤਾਂ ਸਹੀ, ਗੋਲਾ ਧੰਦਾ ਹੀ ਦੱਸਦਾ। ਨਹੀਂ ਤੇ ਫੇਰ ਕੀ ਹੋ ਗਿਆ ਜੇ ਨਹੀਂ ਤੂੰ ਸੁਣਾਉਣਾ ਮੈਨੂੰ ਆਖੇ ਮੇਰੇ ਤੋਂ ਗੋਲੇ ਧੰਦੇ ਕਰਾਉਣੇ। ਚੱਲ ਭਾਈ ਫਿਰ ਠੀਕ ਆ, ਹੋਰ ਤੋਂ ਕਰਾ ਲਈ ਰਿਸ਼ਤਾ, ਚੰਗਾ ਫਿਰ।
ਨਾ ਚੱਲ ਕੋਈ ਨਾ ਮੈਂ ਕਰਦਾ, ਤੂੰ ਤਾਂ ਗੁੱਸਾ ਕਰ ਗਈ, ਮੈਂ ਤਾਂ ਊਂ ਕਹਿੰਦਾ ਸੀ।
ਹਾਂ, ਗੱਲਾਂ ਕਰਦਾ, ਪੈਰ ਤੇ ਪਾਣੀ ਨਹੀਂ ਪੈਣ ਦਿੰਦਾ। ਤੇਰੇ ਵਰਗਿਆਂ ਨੂੰ ਹੋਊ ਰਿਸ਼ਤਾ, ਤਾਂ ਮੈਂ ਹੀ ਆ ਜਿਹੜੀ ਮੱਥਾ ਮਾਰੀ ਜਾਂਦੇ ਵੀ ਚੱਲ ਕੋਈ ਨਾ ਹੋ ਜੂ ਹੋ ਜੂ, ਇਹ ਵੀ ਜਨਾਨੀ ਵਾਲਾ ਹੋਵੇ, ਪਰ ਤੂੰ ਗਾਹਾਂ ਟੀਸੀ ਵਾਲਾ ਬੇਰ ਬਣਿਆ ਬੈਠਾਂਗਾ।
ਉਹ ਚੱਲ ਭਾਬੀ ਗੁੱਸੇ ਕਿਉਂ ਹੁੰਨੀ ਆ, ਕੋਈ ਨਾ ਮੈਂ
ਫਿਰ ਤੂੰ ਹਾਂ ਕਿਵੇਂ ਕਹਿਣਾਗਾ ਵੀ ਗੋਲਾ ਧੰਦਾ ਕਰਾ ਕੇ ਮੇਰੇ ਤੋਂ ਪੈਹੋ ਕਰਦੀ ਹੈਗੀ।
ਚੱਲ ਮੈਂ ਗਲਤੀ ਮੰਨਦਾ, ਗਲਤੀ ਹੋ ਗਈ। ਚੰਗਾ
ਹਾਂ ਚੰਗਾ, ਪੈਸਿਆਂ ਦਾ ਕਰ ਲੈ ਇੰਤਜ਼ਾਮ ਜੇ ਰਿਸ਼ਤਾ ਲੈਣਾ।
ਚੰਗਾ।
ਦੇਖਦਾ ਚੱਲ, ਤੇਰੀ ਘੁੱਗੀ ਤਾਂ ਮੈਂ ਮਰੋੜ, ਜਿਹੜਾ ਤੂੰ ਚਾਂਬਲਿਆ ਫਿਰਦਾ ਨਾ ਜ਼ਿਆਦੇ। ਕੋਈ ਨਾ ਦੇਖਦਾ ਚੱਲ, ਕਰਾ ਤੂੰ ਲਿਆ ਲੱਖ ਰੁਪਈਆ, ਕਰਾਉਣੀ ਆ ਤੈਨੂੰ ਰਿਸ਼ਤਾ ਠੋਕ ਕੇ ਮੈਂ।
ਲੈ ਪਤਾ ਨਹੀਂ ਕਿੱਥੇ ਵੜੀ ਬੈਠੀ ਐ, ਦੀਂਦੀ ਕੋਈ ਨਹੀਂ। ਪਹਿਲਾਂ ਤਾਂ ਇੱਥੇ ਜੇ ਬੈਠੀ ਹੁੰਦੀ ਸੀਗੀ, ਅੱਜ ਤਾਂ ਪਤਾ ਨਹੀਂ ਅੰਦਰ। ਨੀ ਜੀਤੋ,
ਓਏ
ਘਰੇ ਹੀ ਐ?
ਆਹੋ, ਅੰਦਰ ਆ ਜਾ ਤਾਈ, ਆ ਜਾ ਤਾਈ।
ਕੁੜੇ ਕੀ ਕਰੀ ਜਾਨੀ ਐ?
ਕੁਛ ਨੀ, ਰੋਟੀ ਖਾ ਕੇ ਹਟੀ ਤੀ, ਸਵਾਦ ਜੀ ਨਹੀਂ ਲੱਗੀ, ਫਿਰ ਮੈਂ ਕਿਹਾ ਚਾਹ ਪੀ ਲਾਂ ਕਰਕੇ, ਚਾਹ ਪੀ ਲਈ। ਹੁਣ ਨੀਂਦ ਜੀ ਚੜ੍ਹਦੀ ਤੀ, ਉਦੋਂ ਤੂੰ ਆ ਗਈ।
ਅੱਛਾ ਅੱਛਾ, ਚੱਲ ਹਾਂ ਵਧੀਆ।
ਹਾਂ, ਹੋਰ ਠੀਕ ਠਾਕ ਆ?
ਮੈਂ ਆਖਿਆ ਅੱਜ ਤਾਂ ਖੂੰਜਾ ਜਿਹਾ ਛੱਡੀ ਬੈਠੀ ਆਂ, ਅੱਗੇ ਤਾਂ ਉੱਥੇ ਹੀ ਬੈਠੀ ਹੁੰਨੀ ਐ।
ਉੱਥੇ ਹੀ ਬੈਠੀ ਹੁੰਨੀ ਆ। ਅੱਜ ਨਾ ਉਹ ਫਿਰਦਾ ਤੀਗਾ ਰਿੰਕੂ, ਮੈਂ ਫਿਰ ਉਹ ਟਾਲ ਕੇ ਅੰਦਰ ਵੜ ਗਈ।
ਕੌਣ?
ਮੈਂ ਕਿਹਾ ਚੱਲ।
ਕੁੜੇ ਤੈਨੂੰ ਸ਼ਰਮ ਨਹੀਂ ਆਉਂਦੀ? ਨਹੀਂ ਸਾਰਾ ਦਿਨ ਤੂੰ ਉਹ ਤੋਂ ਕੰਮ ਕਰਾਉਣੀ ਐ, ਹਾਲੇ ਉਹਨੂੰ ਟਾਲਦੀ ਐ ਤੂੰ?
ਹਾਂ ਫਿਰ ਕੀ ਹੋ ਕਾਹਨੂੰ, ਮੈਂ ਤੈਨੂੰ ਦੱਸਦੀ ਆ ਕੀ ਹੋਇਆ। ਆਟਾ ਚੱਕ ਲਿਆ ਆ, ਰੋਟੀ ਵੀ ਬਣਾ ਕੇ ਦਿੱਤੀ, ਕੱਪੜੇ ਵੀ ਧੋਤੇ, ਚਾਹ ਵੀ ਪੀ ਗਿਆ, ਦੁਬਾਰਾ ਫੇਰ ਆ ਗਿਆ ਗੇੜਾ ਦੇ ਕੇ, ਭਾਬੀ ਚਾਹ ਬਣਾ ਲਾ। ਮੈਂ ਕਿਹਾ ਬਈ ਦੁੱਧ ਨਹੀਂ ਹੈਗਾ, ਫਿਰ ਦੁਪਹਿਰ ਦੀ ਚਾਹ ਨੂੰ ਝਾਕਾਂਗੇ, ਤਾਂ ਕਰਕੇ ਟਾਲਤਾ। ਮੈਂ ਕਿਹਾ ਕੋਈ ਨਾ, ਮੈਂ ਕਿਹਾ ਘੰਟੇ ਕੁ ਤੱਕ ਬਣਾਉਣੀ ਆ।
ਨਹੀਂ ਦੁੱਧ ਤਾਂ ਹੋਊਗਾ, ਤੈਨੂੰ ਆਏਂ ਆ ਕਿਤੇ ਤਾਈ ਨੂੰ ਨਾ ਚਾਹ ਪਿਆਉਣੀ ਪੈ ਜੇ।
ਹਾਂ ਤਾਈ ਮੈਂ ਸੱਚ, ਹਾਂ ਮੈਂ ਤਾਂ ਹੁਣੀ ਪੀ ਕੇ ਹਟੀ ਆਂਗੀ। ਤੂੰ ਪੀਏ ਹੀ ਚਾਹ ਕਿ ਜਾ ਕੇ ਪੀਵੇਂਗੀ?
ਨਹੀਂ ਮੈਂ ਤਾਂ ਆਪੇ ਜਾ ਕੇ ਪੀ ਲੂੰਗੀ, ਇੰਨੀ ਕੁ ਤਾਂ ਮੈਨੂੰ ਪਤਾ ਤੂੰ ਕਿਹੜੀਆਂ ਚਾਹਾਂ ਪਿਆਉਣੀਆਂ ਨੇਕੜੂ ਸਾਨੂੰ।
ਅੱਛਾ ਨਹੀਂ ਉਹ ਤਾਂ ਕੋਈ ਨਾ, ਜਿਹੋ ਜਿਹੀ ਹਿੰਮਤ ਜੀ ਨਹੀਂ।
ਅੱਜ
ਅੱਜ ਨਾ ਰੋਟੀ ਖਾ ਲਈ ਵੱਧ, ਹੁਣ ਨੇਸਤੀ ਚੜੀ ਪਈ।
ਘੱਟ ਖਾ ਲੈਂਦੀ, ਢਿੱਡ ਤਾਂ ਆਪਦਾ ਹੀ ਸੀ।
ਢਿੱਡ ਆਪਦਾ ਸੀ, ਗਾਜਰਾਂ ਦੀ ਸਬਜ਼ੀ ਬਣਾ ਲਈ, ਦੁੱਧ ਪਾ ਕੇ ਬਾਲੀ ਸਵਾਦ ਲੱਗੀ, ਨਾਲ ਚਾਰ ਤੀ। ਫਿਰ ਐ ਚਿੱਤ ਕਰੇ ਵੀ ਖਾਈ ਚੱਲ, ਗਰਮ ਗਰਮ ਰੋਟੀਆਂ ਖਾਈ ਚੱਲ।
ਢਿੱਡ ਪਾੜ ਲੇਂਗੀ ਖਾ ਖਾ ਕੇ, ਅੱਗੇ ਬਥੇਰੀ ਮੋਟੀ ਹੋਈ ਪਈਆਂ।
ਖਾ ਲਈ ਮੈਂ ਹੁਣ ਫਿਰ। ਉਹ ਮੋਟੀ ਤਾਂ ਪੁੱਛ ਨਾ ਕੁਛ, ਬਾਹਲੀ ਹੋ ਗਈ, ਕੀ ਕਰਾਂ, ਵਿਹਲੀ ਰਹਿਣੀ ਆ, ਕੰਮ ਨਹੀਂ ਹੈਗਾ ਕੋਈ।
ਵਿਹਲੀ ਤਾਂ ਰਹਿਣੀ ਐ। ਉਹ ਤਾਂ ਵਿਚਾਰਾ ਉਹ ਦਿਨ ਰਾਤ ਪਹਾੜਾਂ 'ਚ ਫਿਰਦਾ ਸਮਾਨ ਢੋਂਦਾ।
ਫਿਰ ਪਹਾੜਾਂ 'ਚ ਫਿਰਦਾ, ਹੁਣ ਉਹਦੇ ਸਿਰ ਤੇ ਐਸ ਕਰੂੰਗੀ ਮੈਂ, ਹੋਰ ਕਿਹਦੇ ਸਿਰ ਤੇ ਐਸ ਕਰਾਂ ਭਈ?
ਨਹੀਂ ਚੱਲ ਚੰਗਾ, ਮੈਂ ਤਾਂ ਆਈ ਸੀ ਤੇਰੇ ਕੋਲੇ, ਐਸ਼ ਤਾਂ ਕਰ ਲਾ, ਮੈਨੂੰ ਤਾਂ ਕੀ ਤੇਰੇ ਐਸ਼ ਦੀ ਦੁੱਖ ਹੈ।
ਹਾਂ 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 ਦੱਸ।
ਮੈਂ ਕਹਿੰਦੀ ਸੀ, ਮੈਂ ਕਿਹਾ ਰਿੱਕੂ ਮਿਲਿਆ ਸੀ ਮੈਨੂੰ, ਤੇਰਾ ਆਟਾ ਚੱਕੀ ਆਉਂਦਾ ਸੀ, ਤੇ ਤੂੰ ਅੜੀਏ ਉਹਨੂੰ ਰਿਸ਼ਤਾ ਕਰਾਉਣੀ ਹੈ ਕਿ ਲਾਰੇ ਜੀ ਲਾਉਣੀ ਹੈ?
ਹਾਂ ਨਾ, ਰਿਸ਼ਤਾ ਕਰਾਵਾਂਗੇ, ਕਿਹਾ ਤਾਂ ਹੈਗਾ ਅੱਜ ਉਹਨੂੰ।
ਪੱਕੀ ਗੱਲ ਕਰਦੇ, ਤੇਰੇ 2-3 ਸਾਲ ਲੰਘ ਗਏ ਕਹਿੰਦੀ ਕਹਿੰਦੀ ਨੂੰ, ਤੇ ਤੇਰਾ ਉਹਦੇ ਦਾ ਗੋਲਾ ਲੱਗਿਆ ਤੇਰੇ ਘਰੇ ਉਹ।
ਨਾ ਹੁਣ ਪੱਕਾ। ਨਹੀਂ ਨਹੀਂ, ਆ ਹੁਣ ਪੱਕਾ, ਬਸ ਇੱਕ ਆਥਣੇ ਕਰਦਾ, ਕਹਿੰਦਾ ਮੈਂ ਗੱਲ ਕਿਹਾ ਤੀ ਉਹਨੂੰ ਹੁਣ ਮੈਂ, ਕਹਿੰਦਾ ਭਾਬੀ ਮੈਂ ਆਥਣੇ ਆਉਣਾਗਾ, ਆਥਣੇ ਆ ਗਿਆ ਆ ਗਿਆ, ਨਹੀਂ ਫਿਰ ਕੱਲ ਨੂੰ ਤਾਂ ਲੈ ਹੀ ਆਵਾਂਗੇ ਕੁੜੀ।
ਨਹੀਂ, ਮੇਰੀ ਗੱਲ ਸੁਣ, ਮੈਨੂੰ ਮਿਲਿਆ ਸੀ ਉਹ।
ਹਾਂ
ਉਹ ਐਂ ਕਹਿੰਦਾ ਸੀ ਮੈਨੂੰ ਕਿ ਮੈਨੂੰ ਸਾਕ ਕਰਾਉਂਦਾ ਆਤਰਾ
ਹਾਂ, ਅਸੀਂ ਦੋਨੇ ਇਕੱਠੇ ਆ, ਮੈਂ ਤੇ ਚਾਤਰਾ।
ਤੇ ਲੱਖ ਰੁਪਈਆ।
ਲੱਖ ਰੁਪਈਆ ਹੋਰ।
ਲੱਖ ਰੁਪਈਆ ਬਾਹਲਾ ਨਹੀਂ ਕੁੜੇ।
ਤੇ ਲੈ ਹੁਣ ਲੱਖ ਰੁਪਈਆ ਦੁਨੀਆ ਹੀ ਲੈਂਦੀ ਆ ਤਾਂ ਹੀ ਹੁਣ ਲੱਖ ਰੁਪਈਆ ਤਾਂ ਹੁਣ ਤਾਂ 1.5-1.5 ਲੱਖ ਦਿੰਦੇ ਨੇ। ਅਗਲਾ ਕਹਿੰਦਾ ਸਾਡਾ ਰਿਸ਼ਤਾ ਹੋਵੇ, ਲੱਖ 1.5 ਲੱਖ ਦੇਵੇ ਅਗਲਾ।
ਨਹੀਂ ਚੱਲ, ਹੋਰ ਤਾਂ ਗੱਲਾਂ ਦੀਆਂ ਗੱਲਾਂ, ਕਿਤੇ ਦੇਖੀ ਬਾਬਾ ਗੁਰੂ ਤੇਰੇ ਮੂਹਰੇ ਹੱਥ ਬੰਨ੍ਹਦੀ, ਕਿਤੇ ਜਵਾਕ ਨਾ ਠੱਗੀ ਨਾ ਕਰਾ ਦੀ।
ਹਾਂ। ਨਾ ਨਾ, ਠੱਗੀ ਨੀ ਕਰਾਉਂਦੀ, ਵਧੀਆ ਲਿਆਵਾਂਗੇ ਰਿਸ਼ਤਾ, ਘਰ ਵਸਾਉਣ ਵਾਲੀ ਲਿਆਵਾਂਗੇ।
ਦੇਖ, ਉਹ ਕਹਿੰਦਾ ਇੰਨਾ ਖਰਚ ਨਹੀਂ ਕਰਦਾ ਕੀੜੀ ਜਿੰਨਾ ਵੀ, ਉਹਨੇ ਪੈਸਾ ਬਹੁਤ ਮਿਹਨਤ ਨਾਲ, ਬਹੁਤ ਹਿੰਮਤ ਨਾਲ ਜੋੜਿਆ। ਨਹੀਂ ਤਾਂ ਅੱਜ ਕੱਲ੍ਹ ਨਸ਼ੇ ਪੱਤਿਆਂ 'ਚ ਪੈ ਜਾਂਦੇ ਨੇ ਮੁੰਡੇ, ਹੈਂ, ਇਕੱਲੇ ਦੇ ਇਕੱਲੇ ਜਦੋਂ ਘਰੇ ਹੋਣ।
ਇਹ ਤਾਂ
ਵਿਚਾਰੇ ਦੇ ਮਾਂ ਪਿਓ ਤੁਰ ਗਏ ਸੀ, ਉਦੋਂ ਤੋਂ ਲੱਗਿਆ ਉਹ ਕਮਾਈ ਕਰਨ, ਹੈਂ।
ਨਾ ਨਾ, ਕੋਈ ਨਾ, ਵਧੀਆ ਹੀ ਕਰਾਵਾਂਗੇ ਰਿਸ਼ਤਾ ਤਾਂ।
ਦੇਖੀ ਚੱਲ, ਰਿਸ਼ਤਾ ਤਾਂ ਵਧੀਆ ਘਟ ਗਿਆ ਤਾਂ ਬਾਅਦ 'ਚ ਪਤਾ ਲੱਗੂਗਾ ਤਾਂ ਜਦੋਂ ਘਰੇ ਆ ਗਈ, ਪਰ ਤੂੰ ਠੱਗੀ ਨਾ ਮਰਵਾ ਦੀ।
ਹਾਂ। ਨਹੀਂ ਨਹੀਂ, ਲੈ ਕਿਉਂ ਮੈਂ ਕੁੱਟ।
ਤੂੰ ਹੁਣ ਕਹਿਤਾ ਨਾ ਵੀ ਲੱਖ ਰੁਪਈਆ ਦੇਊ ਉਹ, ਸੰਨ 'ਚ ਤੂੰ ਐ।
ਹਾਂ। ਸੰਨ ਚ ਤਾਂ ਨਹੀਂ ਹੈਗੀ ਮੈਂ, ਮੇਰੇ ਤਾਂ ਉਹਨੇ ਮੈਨੂੰ ਐ ਕਿਹਾ ਚਾਤਰੇ ਨੇ, ਕਹਿੰਦਾ ਵੀ ਰਿਸ਼ਤਾ ਕਰਾਉਣੇ ਆਪਾਂ, ਮੈਂ ਗਾਹਾਂ ਉਹਨੂੰ ਦੱਸਤਾ ਵੀ ਹਾਂ ਭਾਈ ਕਰਾ ਦਾਨੇ ਹੈਗੇ, ਸੰਨ ਵਿਚਾਲੇ ਤਾਂ ਨਹੀਂ ਹੈਗੀ ਮੈਂ।
ਇਹ ਸੰਨ 'ਚ ਹੀ ਐ। ਜੇ ਅੱਜ ਮੈਂ ਤੈਨੂੰ ਕਹਿੰਦੀ ਤੇ ਆਪਾਂ ਸੰਨ 'ਚ ਹੀ ਹੋਵਾਂਗੇ। ਲੱਖ ਰੁਪਈਆ ਹੁਣ ਐ ਝਾੜਾ ਨਾ ਲੱਗਦਾ ਵੀ ਤੈਨੂੰ ਅਗਲਾ ਹੀ ਚੱਕ ਕੇ ਦੇ ਦੂਗਾ।
ਅੱਛਾ। ਨਾ ਮੈਨੂੰ ਤਾਂ ਨਹੀਂ ਦਿੰਦਾ, ਉਹ ਤੇ ਚਾਤਰੇ ਨੂੰ ਦਊਗਾ।
ਦੇਊ ਤਾਂ ਚਤਰੇ ਨੂੰ।
ਹਾਂ।
ਚਲੋ ਤਾਂ ਤੁਹਾਡੀ ਵਿੱਚੋਂ ਗੱਲ ਆ, ਕਿਵੇਂ ਵੀ ਹੋਵੇ, ਮੈਂ ਤਾਂ ਕੀ ਲੈਣਾ, ਤੂੰ ਲੈ ਚਾਹੇ ਚਤਰਾ ਲਵੇ। ਹੈਂ, ਗੱਲ ਕਰ। ਮੈਂ ਤਾਂ ਜਿਹੜੇ ਆਪ ਸਬੂਤ ਮੰਗਦੀ ਆ, ਮੈਂ ਮੰਗਦੀ ਆ ਭਾਈ, ਮੈਂ ਜ਼ਿੰਮੇਵਾਰ ਹੋ ਕੇ ਉਹ ਮੁੰਡੇ ਨੂੰ ਕਿਹਾ ਵੀ ਚੱਲ ਦੇ ਦੇ, ਤੇ ਪੈਸੇ ਤੇਥੋਂ ਨਿਕਲਣਗੇ ਫਿਰ ਨਾ ਕਹੀਂ।
ਮੇਰੇ ਕੋਲੇ ਪੈਸੇ ਕਿੱਥੇ ਆਉਂਦੇ ਨੇ? ਜੇ ਮੈਨੂੰ ਪੈਸੇ ਆਉਂਦੇ ਹੋਣ ਫਿਰ ਤਾਂ ਮੈਂ ਕਹਾਂ ਹਾਮੀ ਓਟਾ ਵੀ ਹਾਂ ਭਾਈ ਮੇਰੇ ਕੋਲੇ ਆਉਣਗੇ, ਤੇ ਚਾਤਰੇ ਕੋਲੇ ਜਾਣਗੇ ਫਿਰ ਚੱਜ ਤੇ ਫਿਰ ਚਾਤਰੇ ਨਾਲ ਗੱਲ ਕਰ।
ਚਤਰੇ ਨਾਲ ਤੇਰੀ ਗੱਲ ਤਾਂ ਹੋਈ ਐ।
ਨਾ ਮੈਨੂੰ ਤਾਂ ਉਹਨੇ ਐ ਕਿਹਾ, ਕਹਿੰਦਾ ਇਹਨੂੰ ਆਪਾਂ ਰਿਸ਼ਤਾ ਕਰਾ ਦਿੰਦੇ।
ਹਾਂ ਆ ਫਿਰ ਤੂੰ ਵੀ ਵਿੱਚ ਸੰਨ ਚ ਹੋਵੇਂਗੀ ਨਾ ਜਦੋਂ ਕੱਲ ਨੂੰ ਕੋਈ ਰੌਲਾ।
ਮੈਂ ਕਿਹਾ ਠੀਕ ਆ ਭਾਈ ਕਰਾ ਦੇ। ਪੈਸੇ ਟੱਕੇ ਦਾ ਨਹੀਂ ਮੈਨੂੰ ਪਤਾ ਹੈਗਾ, ਪੈਸੇ ਟੱਕੇ ਦਾ ਹਿਸਾਬ ਕਿਤਾਬ ਨਹੀਂ ਹੈਗਾ ਆਪਣੇ ਕੋਲੇ ਵੀ। ਬਸ ਮੈਂ ਤਾਂ ਐ ਕਹਤਾ ਵੀ ਅਗਲਾ ਭਾਈ ਲੱਖ ਰੁਪਇਆ ਮੰਗਦਾ, ਉਹ ਕਹਿੰਦਾ ਕੋਈ ਨਾ ਦੇ ਦਾਂਗੇ, ਬਸ ਹੋਰ ਤਾਂ ਕੋਈ ਗੱਲ ਹੀ ਨਹੀਂ ਹੋਈ।
ਤੂੰ ਚਲਾਕੀਆਂ ਹੀ ਨਾ ਕਰ, ਮੈਨੂੰ ਪਤਾ ਤੂੰ ਬਾਹਲੀ ਚਤਰ ਚਲਾਕ ਤੀਵੀਂ ਐ।
ਚੱਲ ਕੋਈ ਨਾ ਤਾਈ, ਮੇਰੀ ਗੱਲ ਸੁਣ, ਦੇਖ
ਮੈਂ ਤੇਰੇ ਮੂੰਹ ਤੇ ਹੀ ਕਹਿੰਦੀ ਆ, ਭਾਵੇਂ ਦੀ ਤੈਨੂੰ ਗੁੱਸਾ ਹੀ ਲੱਗੇ।
ਮੇਰੀ ਗੱਲ ਸੁਣ, ਆਪਾਂ ਤਾਂ ਉਹ ਕੰਮ ਕਰਤਾ ਕਿ ਪਿੰਡ ਵਿੱਜਿਆ ਨਹੀਂ ਮੰਗ ਤੇ ਪਹਿਲਾਂ ਆ ਗਏ।
ਹਾਂ
ਅਗਲੇ ਦਾ ਵਿਆਹ ਤਾਂ ਹੋ ਜਾਣ ਦੇ, ਲੱਖ ਰੁਪਈਏ ਨੂੰ ਰੋਣ ਲੱਗ ਗਈ ਪਹਿਲਾਂ। ਜੇ ਵਿਆਹ ਹੋ ਗਿਆ ਲੱਖ ਰੁਪਈਆ ਤਾਂ ਅਗਲਾ ਮਿੰਟ 'ਚ ਦੇ ਦੂ।
ਨਹੀਂ, ਮੇਰੀ ਗੱਲ ਸੁਣ, ਮੈਂ ਜਮਾ ਨਹੀਂ ਰੋਂਦੀ ਲੱਖ ਰੁਪਈਏ ਨੂੰ। ਵਿਆਹ ਹੋ ਜੇ, 20,000 ਤੈਨੂੰ ਮੈਂ ਦੇ ਕੇ ਜਾਊ ਬਸ।
ਸੌਖਾ ਚੰਗਾ ਫਿਰ ਕਰਾ ਦਾਂਗੇ ਰਿਸ਼ਤਾ, ਕਰਾ ਦਾਂਗੇ ਕੋਈ ਨਾ, ਕਿਹਾ ਉਹਨੂੰ।
ਹਾਂ, ਵਿਆਹ ਕਰਾ ਦੇ ਪਰ ਮੁੰਡੇ ਦਾ। ਹਾਂ, ਰਿਸ਼ਤਾ ਕਰਾ, ਵਿਆਹ ਕਰਾ, ਤੇ ਤੈਨੂੰ ਜੋ ਵਧੀਆ 20,000 ਦਾ ਸੂਟ ਲੈਣਾ ਹੋਊ ਸੂਟ ਲੈ ਕੇ ਦੇ ਦੂੰ, ਤੇ ਨਹੀਂ ਉਹ ਕੁੜੇ ਬਿਰ ਬਿਰ ਕਰਦਾ ਫਿਰਦਾ, ਮੈਨੂੰ ਤਰਸ ਆਉਂਦੀ ਹੈ ਜਵਾਕ ਤੇ।
ਨਾ ਨਾ ਕੋਈ ਨਾ ਤਾਈ, ਕਰਾਵਾਂਗੇ ਰਿਸ਼ਤਾ ਤਾਂ।
ਪੈਸਿਆਂ ਦੀ ਗੱਲ ਨਹੀਂ, ਗੱਲ ਕਰ ਐ ਵੀ ਗੱਲ ਸਹੀ ਹੋਵੇ।
ਹਾਂ ਕੋਈ ਨਾ, ਘਰ ਬਾਰ ਵੀ ਸੋਹਣਾ ਗਾ, ਮੈਂ ਕਿਹਾ ਤੀ ਉਹਨੂੰ ਚਾਤਰੇ ਨੂੰ, ਕਹਿੰਦਾ ਕੋਈ ਨਾ ਕਰਾ ਦਾਂਗੇ।
ਹਾਂ,
ਕਰਾ ਦਾਗਾ।
ਚੱਲ ਚੰਗਾ, ਚਾਹ ਤਾਂ ਹੁਣ ਤੂੰ ਮੈਨੂੰ ਪਿਆਉਂਦੀ ਕੋਈ ਨਹੀਂ, ਚਾਹ ਤਾਂ ਮੈਂ ਚੱਲ ਆਪਦੇ ਘਰੇ ਜਾ ਕੇ ਪੀ ਲੂੰ, ਉਹ ਤਾਂ ਤੂੰ ਪਹਿਲਾਂ ਹੀ ਕਹਿ ਤਾ।
ਚੱਲ ਹਾਂ ਹਾਂ, ਬਣਾ ਲਈ ਕੋਈ ਨਾ, ਮੈਂ ਦਾਦੀ ਮੈਨੂੰ ਮੈਂ ਵੀ ਆਜੂ।
ਆ ਜੀ ਆ ਜੀ, ਆ ਜਾ ਫਿਰ ਨਾਲ ਹੀ ਆ ਜਾ।
ਨਾ ਫਿਰ ਹਲੇ ਤਾਂ ਮੇਰੇ ਭਾਂਡੇ ਪਏ ਨੇ ਮਾਂਜਣ ਵਾਲੇ, ਭਾਂਡੇ ਮਾਂਜਦੀ ਆ। ਕਿੱਡੀ ਚਤਰ ਚਲਾਕ, ਰੋਟੀ ਉਹਨੂੰ ਬਣਾ ਕੇ ਨਹੀਂ ਦਿੰਦੀ। ਨਾ ਮੈਂ ਕਿਹਾਗਾ ਤਾਂ ਮੇਰੇ ਕਰਕੇ ਲੱਖ ਰੁਪਏ ਦਿੰਦਾ। ਹੁਣ ਤੱਕ ਲੱਖ ਰੁਪਏ ਦੇ ਦੇਣ ਵਾਲੀ ਹੁੰਦੀ ਤੂੰ ਲੱਖ ਉਦੋਂ ਦਾ ਰਿਸ਼ਤਾ ਨਾ ਕਰਾ ਦਿੰਦੀ। ਹੁਣ ਅਸੀਂ ਰਿਸ਼ਤਾ ਕਰਾਉਣੇ, ਹੁਣ ਆਪ ਵਿੱਚ ਟੰਗ ਫਸਾਈ ਜਾਂਦੀ ਹੈ। ਆਈ ਜਿਹਨੂੰ ਕੌਣ ਪੁੱਛਦਾ, ਊਂ ਹੀ ਫਿਰਦੀਆਂ ਨੇ ਬਾ ਬਾ ਕਰਦੀਆਂ ਵੀ ਦੱਸ ਤੈਂ ਕੀ ਲੈਣਾ, ਅਸੀਂ ਕਰਾਈ ਜਾਂਦੇ ਹਾਂ, ਠੀਕ ਆ। ਨਹੀਂ ਕਰਾਉਣ ਵਾਲੀ ਹੁੰਦੀ ਤੂੰ ਉਦਣ ਦਾ ਲਿਆ ਕੇ ਰਿਸ਼ਤਾ ਰੱਖ ਦਿੰਦੀ, ਤੈਨੂੰ ਐਡਾ ਹੀ ਲੱਖ ਰੁਪਈਆ ਚੁੱਭਦਾ। ਐਂ ਹੋ ਗਿਆ ਉਹ ਵੀ ਲੱਖ ਰੁਪਈਆ ਉਹਨਾਂ ਕਣੀ ਨਾ ਵਗ ਜੀ, ਮੇਰੇ ਕਣੀ ਆ ਜੇ। ਬਹੁਤ ਹੁਸ਼ਿਆਰ ਆ ਇਹ ਬੁੜੀ, ਬਹੁਤ ਹੁਸ਼ਿਆਰ ਆ। ਇਹਨੂੰ ਆਏ ਹੈਗਾ ਕੋਈ ਨਾ ਮੈਂ ਚਤਰੇ ਜਿਹੇ ਨੂੰ ਲਾਊਂ ਫੋਨ। ਹਲੇ ਤਾਂ ਉਹਨੇ 12:30 ਹੋਏ ਨੇ, 1 ਵਜੇ ਕਿਹਾ ਤੀ 1 ਵਜੇ ਆਊਗਾ। ਅੱਧਾ ਘੰਟਾ ਹੋਰ ਦੇਖਦੀ ਹਾਂ, ਜੇ ਆ ਗਿਆ ਆ ਗਿਆ, ਨਹੀਂ ਫਿਰ ਆਪ ਜਾਊਂ ਉਹਨਾਂ ਦੇ ਘਰੇ।
ਰਿੰਕੂ।
ਕਿਵੇਂ ਆ ਚਾਤਰੇ?
ਓਏ ਹੁਣ ਤਾਂ ਗਾਲ ਲਿਆ ਕਰ, ਵਿਚੋਲਾ ਵਿਚੂਲਾ ਕਹਿ ਲਿਆ ਕਰ।
ਓਏ ਕਹਿ ਲਾਂਗੇ, ਹਜੇ ਤਾਂ ਕੱਚ ਹੈਗੀ।
ਕੱਚ ਨਹੀਂ ਬਾਈ, ਤੇਰੇ ਤਾਂ ਕਰਮ ਹੀ ਖੁੱਲ ਗਏ।
ਹਾਂ। ਅੱਛਾ।
ਮੈਂ ਕੀ ਪੁੱਛਦਾ, ਇੰਨੀ ਸੋਹਣੀ ਕੁੜੀ ਓਏ, ਹੈਂ ਵਿਚਾਰੀ ਉਹ ਦੁੱਖਾਂ ਦੀ ਮਾਰੀ ਸੀ। ਮੈਂ ਕਿਹਾ ਭਾਈ ਪੈਸਾ ਬਹੁਤ ਆ, ਵਾਹਣ ਬੂਹਣ ਖੁੱਲਾ ਮੁੰਡੇ ਕੋਲੇ, ਕਿਸੇ ਚੀਜ਼ ਦੀ ਘਾਟ ਨਹੀਂ। ਤੇ ਐ ਹੱਥ ਲਾਏਗਾ ਨਾ, ਮਹਾ ਮੈਲੀ ਹੋ ਜੂ, ਐ ਨਹੀਂ ਪਤਾ ਭੈਣ ਨੀਲੀ ਪੈ ਜੇ, ਐ ਵੀ ਨਾ ਚਤਰਾ ਜਾਣੀ।
ਹਾਂ। ਅੱਛਾ। ਉਹ ਮੈਨੂੰ ਯਾਰ ਆਇਆ ਤੂੰ ਹੀ ਨਾ ਮਾਰੀ ਜਾਂਦਾ, ਜਾਂ ਤਾਂ ਮੈਨੂੰ ਫੋਟੋ ਫੋਟੋ ਦਿਖਾ, ਫੋਟੋ ਦਿਖਾ ਕੋਈ।
ਹੈਂ ਉਹ ਯਾਰ ਤੇਰੇ ਸਾਹਮਣੇ ਆ ਜੂ। ਉਹ ਮੈਨੂੰ ਸੰਗ ਜੀ ਲੱਗੀ ਫੋਟੋ ਖਿੱਚਦੇ ਨੂੰ। ਉਹ ਤਾਂ ਕਹਿੰਦੇ ਸੀ ਭਾਈ ਆਪਦੇ ਮੋਬਾਈਲ ਮੂਲ 'ਚ ਖਿੱਚਣੀ ਆ। ਮਹਾ ਭਾਈ ਜਦੋਂ ਮੈਂ ਦੇਖ ਲਈ ਤੇ ਮੇਰੇ ਯਾਰ ਨੂੰ ਵੀ ਪਸੰਦ ਆ। ਹਾਂ, ਗੱਲ ਹੀ।
ਠੀਕ ਹੈ, ਚੱਲ ਫਿਰ ਤਾਂ।
ਹਾਂ, ਤੂੰ ਕਿੱਥੇ ਚੱਲਿਆ ਸੀ?
ਮੈਂ ਤਾਂ ਬਸ ਤੇਰੇ ਕੋਲ ਹੀ ਆਉਣ ਲੱਗਿਆ ਸੀ।
ਅੱਛਾ ਚੱਲ ਮੈਂ ਹੀ ਆ ਗਿਆ।
ਹੋਰ ਚੱਲ ਤੂੰ ਆ ਗਿਆ।
ਉਹ ਮੈਂ ਵੀ ਹੁਣ ਉਹਨਾਂ ਦੇ ਜਾਂਦਾ ਸੀ, ਉਹ ਕਹਿੰਦੇ ਯਾਰ ਵੀ ਪੇਟੀ ਪੁੱਟੀਆਂ ਲੈ ਲਈ ਅੱਜ। ਤੈਨੂੰ ਪਤਾ ਯਾਰ ਇੱਕ ਤਾਂ ਫਿਰ ਆਏ ਆਲਾ ਕਹਿ ਜਾਂਦਾ ਵੀ ਖਰਚਾ ਨਹੀਂ ਹੁੰਦਾ ਵਿਚੋਲੇ ਦਾ। ਲੈ ਹੁਣ ਉੱਥੇ ਜਾਊਂਗਾ ਉਹਨਾਂ ਦੇ, ਸਾਰਾ ਸਮਾਨ ਦਵਾਉਂ ਉਹਨਾਂ ਨੂੰ ਅੱਜ ਆਪ ਨਾਲ ਤੁਰ ਫਿਰ ਕੇ।
ਐਡੀ ਕਾਹਲੀ ਯਾਰ ਪੇਟੀਆਂ ਲੈਣ ਦੀ, ਮੁੰਡਾ ਵੀ ਨਹੀਂ ਦੇਖਿਆ ਹਜੇ ਤਾਂ ਉਹਨਾਂ ਨੇ।
ਓਏ ਉਹ ਕਹਿੰਦੇ ਚੁੰਨੀ ਚੜਾ ਕੇ ਤੋਰਾਂਗੇ ਭਾਈ।
ਚੱਲ ਤੋਰ ਤਾਂ ਕਿਵੇਂ ਮਰਜ਼ੀ ਦੇਣ।
ਹਾਂ ਕਿਉਂ, ਉਹ ਕਹਿੰਦੇ ਅਸੀਂ ਮੁੰਡੇ ਦੇ ਵਿਆਹ ਤੇ ਆਪਦੇ ਤੇ ਇਕੱਠ ਕਰਾਂਗੇ, ਕੁੜੀ ਤੇ ਨਹੀਂ ਕਰਦੇ।
ਅੱਛਾ।
ਹਾਂ ਨੌ ਦੱਸ ਦੇਣਾ ਤੈਨੂੰ।
ਨਾ ਦੱਸ ਦੇ।
ਹਾਂ ਕਿੱਡਾ ਕਾਲਾ ਹੋਇਆ।
ਕਾਲਾ ਯਾਰ ਹੋਣਾ ਹੀ ਨਹੀਂ ਹੁਣ, ਤੈਨੂੰ ਪਤਾ ਉਮਰ ਤਾਂ ਕਿੰਨੀ ਹੋਈ ਪਈ ਯਾਰ, ਕਾਲਾ ਨਹੀਂ ਹੋਣਾ ਹੁਣ।
ਓਏ ਉਮਰਾਂ ਉਮਰਾਂ ਕੀ ਰੱਖਿਆ, ਮੇਰੀ ਗੱਲ ਸੁਣ ਲੈ, ਕਬੀਲਦਾਰੀਆਂ ਨੇ ਮੰਗੂ ਬਈ, ਲੜਾਈ ਝਗੜਾ ਨਾ ਰਹੀ। ਤੇ ਮੈਂ ਤੈਨੂੰ ਇੱਕ ਹੋਰ ਦੱਸਦਾ ਗੱਲ, ਹੁਣ ਨਾ ਆਪਦੀ ਭਰਜਾਈ ਕੋਲੇ ਘੱਟ ਜਾਇਆ ਕਰ।
ਹਾਂ। ਅੱਛਾ।
ਹਾਂ ਸਾਰਾ ਦਿਨ ਉਹਦੇ ਹੰਨੇ ਹਿਣਕੀ ਜਾਂਦਾ ਰਹਿਣਾ, ਕੋਈ ਭਾਨੀ ਮਾਰ ਜੂ ਵੀ ਸਾਰਾ ਦਿਨ ਭਾਈ ਉਹਨਾਂ ਦੇ ਘਰੇ ਰਹਿੰਦਾ, ਤੁਹਾਡੀ ਕੁੜੀ ਨੂੰ ਕਿੱਥੋਂ ਸਾਮੂ। ਭਿਣਕ ਜੀ ਤਾਂ ਉਹਨਾਂ ਨੂੰ ਲੱਗੀ ਸੀ। ਫੇਰ ਮੈਂ ਉਹਨੂੰ ਦੱਸਤਾ, ਮੈਂ ਕਿਹਾ ਭਾਈ ਇਕੱਲਾ ਕਹਿ ਰਿਹਾ ਘਰੇ, ਮਾਂ ਪਿਓ ਹੀ ਨਹੀਂ, ਰੋਟੀ ਟੁੱਕ ਤਾਂ ਖਾਣੀ ਹੈ ਕਿਤੋਂ।
ਹੂੰ।
ਹੁਣ ਜਦੋਂ ਮਹਾ ਵਿਆਹ ਗਿਆ ਕਿਉਂ ਜਾਊ ਅਗਲਾ?
ਹਾਂ ਮੈਂ ਕਿਉਂ ਜਾਊਂ ਜਦੋਂ ਵਿਆਹ ਹੈਗਾ।
ਹਾਂ ਮੈਂ ਕਿਹਾ ਇਹ ਤੋਂ ਬਾਅਦ ਨਹੀਂ ਜਾਂਦਾ।
ਬਸ ਮੈਂ ਜਾਂਦੇ ਨਹੀਂ।
ਹਾਂ ਤੇ ਲੈ ਆ ਪੈਸੇ ਆ,
ਉਹ ਬਥੇਰਾ ਕੋਲਾ ਧੰਦਾ ਕਰ ਲਿਆ ਯਾਰ ਉਹਦਾ। ਹਾਂ ਤੇਰੇ ਕੋਲ ਤਾਂ ਆਉਣ ਲੱਗੇ ਮੈਂ, ਆਏਂ ਨਹੀਂ ਦਿੰਦਾ ਮੈਂ।
ਲੈ ਫੜਾ ਫਿਰ। ਹਾਂ
ਉਹ ਜੀਤੋ ਦੇ ਸੱਦ ਕੇ ਉਹਨੂੰ ਮੂੰਹ ਤੇ ਦੇਊ ਉਹਦੇ।
ਕਹਿੰਦਾ ਮੱਝ ਮੂਹਰੇ ਬੀਨ ਵਜਾਈ ਕੇ ਨਾ ਵਜਾਈ, ਫਿਰ ਉਹੀ ਹੋ ਗਈ ਨਾ ਗੱਲ। ਉਹ ਕਮਲਿਆ, ਮੇਰੀ ਗੱਲ ਸੁਣ, ਉਹਨੇ ਨਹੀਂ ਸਿਰੇ ਚੜਨ ਦੇਣਾ ਸਾਰਾ ਕੰਮ ਤਾਂ ਆਪਣਾ, ਮੰਨ ਜਾ ਗੱਲ। ਹੁਣ ਤਾਂ ਤੈਨੂੰ ਕਹਿ ਕੇ ਗਿਆ ਵੀ ਮੈਂ ਨਹੀਂ ਜਾਂਦਾ ਉਹਨਾਂ ਦੇ ਘਰੇ, ਤਾਂ ਕੁੜੀ ਵਾਲੇ ਸ਼ੱਕ ਕਰਦੇ ਨੇ।
ਯਾਰ ਉਹ ਜ਼ਿੰਮੇਵਾਰੀ ਉੱਠਦੀ ਆ ਉਹ।
ਉਹਦੀ ਕਾਹਦੀ ਜ਼ਿੰਮੇਵਾਰੀ ਆ? ਉਹਦੀ ਜ਼ਬਾਨ ਹੈਗੀ ਆ ਕੋਈ? ਉਹਦੀ ਕੀ ਜ਼ਿੰਮੇਵਾਰੀ? ਜੇ ਚੱਲ ਉਹਦੇ ਸਾਹਮਣੇ ਦੇ ਦੇ।
ਹੁਣ ਇੱਥੇ ਤੂੰ ਆਇਆ, ਮੈਂ ਤੈਨੂੰ ਇਕੱਲੇ ਨੂੰ ਫੜਾ ਤੇ ਮੁੜ ਮੁੜ ਕੇ ਤੂੰ ਮੁੱਕਰ ਜੇ।
ਤੇ ਕੁੜੀ ਵਾਲਿਆਂ ਦੇ ਹੁਣ ਮੇਰੇ ਨਾਲ ਪੰਚਾਇਤ ਜਾਂਦੀ ਹੁੰਦੀ ਆ, ਇਕੱਲੇ ਹੀ ਕਰਾਉਣਾ ਫਿਰਦਾ, ਉਦੋਂ ਮੇਰੇ ਨਾਲ ਜਾਂਦੀ ਆ ਉਹ।
ਪੈਸੇ ਤਾਂ ਤੂੰ ਮੈਥੋਂ ਲੈਣੇ ਆ, ਕੁੜੀ ਵਾਲਿਆਂ ਤੋਂ ਨਹੀਂ ਲੈਣੇ।
ਚੱਲ ਐਂ ਕਰ ਫਿਰ, ਨਹੀਂ ਯਕੀਨ?
ਕਿਤੇ ਵਿਆਹ ਹੋਵੇ ਨਾ, ਨਾਲੇ ਮੇਰਾ ਲੱਖ ਰੁਪਈਆ ਵੀ ਜਾਵੇ।
ਜੇ ਤੈਨੂੰ ਲੱਖ ਰੁਪਈਆ ਪਿਆਰਾ ਨਾ, ਚੱਲ ਮੈਂ ਕਿੰਦਰ ਨੂੰ ਕਰਾ ਦੇਣਾ ਆ ਤੁਹਾਡੇ ਵਾਲੇ ਨੂੰ, ਮੇਰੀਆਂ ਮਿੰਨਤਾਂ ਕਰਦੇ ਆ।
ਹਾਂ। ਉਹਨੇ ਮੇਰੇ ਨਹੀਂ ਨਹੀਂ, ਮੇਰੀ ਗੱਲ ਸੁਣ, ਗੁੱਸਾ ਕਰ ਗਿਆ ਤੂੰ ਤਾਂ, ਪਰ ਮਾੜਾ ਜਿਹਾ ਮੈਂ ਕਹਿਣਾ ਵੀ ਉਹਦੇ ਸਾਹਮਣੇ ਜੇ ਕਿਰਾ ਮੈਂ ਪੈਸੇ ਫੜਾ ਦੇ ਤੈਨੂੰ।
ਮੇਰੀ ਗੱਲ ਸੁਣ, ਜਿੰਨਾ ਉਹਦੇ ਨਾਲ ਕਰੇਗਾ ਓਨੀ ਉਲਝੂ ਕਹਾਣੀ। ਤੂੰ ਮੈਨੂੰ ਪੈਸੇ ਫੜਾ ਦੇ, ਗੱਲ ਸੁਣ, ਮੈਂ ਜਾ ਕੇ ਉਹਨਾਂ ਨੂੰ ਸਮਾਨ ਦਵਾ, ਮੈਨੂੰ ਲੋੜ ਨਹੀਂ ਸੀ ਇਹਨਾਂ ਦੀ।
ਯਾਰ ਹਾਂ।
ਉਹਨਾਂ ਦਾ ਕੀ ਹੈ ਨਾ, ਉਹਨਾਂ ਨੇ 100 ਕਬੀਲਦਾਰੀ ਹੁੰਦੀ ਆ। ਉਹ ਕਹਿੰਦੇ ਵਿਚੋਲਿਆ ਲੱਖ ਰੁਪਈਆ ਲੈ ਆਈ ਤੂੰ। ਮੈਂ ਕਿਹਾ ਭਾਈ ਮੇਰੇ ਕੋਲ ਤਾਂ ਹਜੇ ਹੈ ਨਹੀਂ, ਮੈਂ ਤਾਂ ਲੁਕੋ ਨਹੀਂ ਰੱਖਦਾ, ਮੈਂ ਸਿੱਧਾ ਕਹਤਾ ਵੀ ਮੈਂ ਲੱਖ ਰੁਪਈਆ ਲੈਤਾ ਭਾਈ ਮੈਂ ਤਾਂ ਵੀ ਪ੍ਰਾਹੁਣੇ ਤੁਹਾਡੇ ਤੋਂ।
ਹਾਂ, ਠੀਕ ਆ ਫਿਰ ਗੱਲ, ਹਾਂ ਠੀਕ ਆ।
ਉਹ ਕਹਿੰਦੇ, ਮੈਂ ਕਿਹਾ ਉਹ ਤੋਂ ਫੜ ਲਿਆਊਂ ਅੱਜ, ਚੱਲ ਤੁਸੀਂ ਸਮਾਨ ਲੈ ਲਓ, ਇਹ ਮੇਰੇ ਕੋਲੇ ਨਹੀਂ ਆਉਂਦਾ, ਮੈਂ ਤਾਂ ਕੁੜੀ ਵਾਲਿਆਂ ਨੂੰ ਸਮਾਨ ਦਵਾ ਕੇ ਆਉਣਾ, ਇਹ ਉਹ ਮੈਨੂੰ ਠਹਿਰ ਕੇ ਦੇਣਗੇ।
ਯਾਰ ਮੈਂ ਕਹਿੰਦਾ ਕੇਰਾਂ ਇੱਕ ਵਾਰੀ ਉਹਨੂੰ।
ਜੀਤੋ ਦੀ ਪੂਛ ਫੜ ਲੈ, ਪਿੱਛੇ ਪਿੱਛੇ ਤੁਰਿਆ ਫਿਰ ਉਹਦੇ। ਉਹ ਮੈਨੂੰ ਤਾਂ ਤੇਰੇ ਤੇ ਸ਼ੱਕ ਹੋਣ ਲੱਗ ਗਿਆ ਯਾਰ, ਮੈਂ ਗੱਲ ਕੁੜੀ ਦੀ ਜ਼ਿੰਦਗੀ ਨਾ ਖਰਾਬ ਕਰਾ ਦਾਂ ਕਿਤੇ। ਸਾਰਾ ਦਿਨ ਜੀਤੋ ਜੀਤੋ ਜੀਤੋ।
ਚੱਲ ਫਿਰ ਮੇਰੀ ਗੱਲ ਸੁਣ, ਫੜਾ ਤਾਂ ਮੈਂ ਤੈਨੂੰ ਦਿੰਦਾ, ਪਰ ਇਹ ਨਾ ਹੋਵੇ ਕੱਲ ਨੂੰ ਕਿਤੇ ਮੈਂ ਪੰਚਾਇਤ ਇਕੱਠੀ ਕਰਦਾ ਫਿਰਾਂ ਤੇਰੇ ਮਗਰ।
ਹਾਂ, ਅੱਜ ਤੱਕ ਕਿਸੇ ਨੇ ਕੀਤੀ ਆ? ਪੰਚਾਇਤ ਤੱਕ ਜਾਣ ਹੀ ਨਹੀਂ ਦਿੱਤਾ ਕੰਮ ਚਤਰੇ ਨੇ।
ਚੱਲ
ਪੰਚਾਇਤ ਉਹਨਾਂ ਤੇ ਇਕੱਠੀ ਹੁੰਦੀ ਆ ਜਿਹੜੇ ਠੱਗੀ ਮਾਰਦੇ ਹੋਣ। ਮੈਂ ਤਾਂ ਸਿਰੇ ਦਾ ਇਮਾਨਦਾਰ ਬੰਦਾ।
ਠੀਕ ਆ, ਚੱਲ ਕੋਈ ਨਾ ਫਿਰ, ਲੈ ਫਿਰ ਫੜ ਯਾਰ। ਠੀਕ ਆ।
ਫੜਾ ਦੇ, ਆਪਾਂ ਨੂੰ ਤਾਂ ਇਹਦਾ ਮੋਹ ਪਿਆਰ ਹੀ ਨਹੀਂ, ਮੈਂ ਤਾਂ ਪਿੱਛੇ ਕਰ ਲੈ ਲੈ।
ਤੇ ਫਿਰ ਹੁਣ ਉਹ ਆਉਣਗੇ ਕਿੱਦਾਂ ਕੁੱਦਾਂ ਕੁੜੀ ਵਾਲੇ?
ਕਿੱਦੇ ਨੂੰ ਕੀ ਆ, ਤੂੰ ਆਪਦਾ ਦੇਖ ਭਾਈ, ਜਾ ਕੇ ਆਪਾਂ ਬਾਗ ਚੱਲਾਂਗੇ।
ਹਾਂ।
ਤੇਰੇ ਕਿਹੜਾ ਕੋਈ ਅੱਗੇ ਪਿੱਛੇ ਆ ਵੀ ਉਹਨਾਂ ਨੂੰ ਲੈ ਕੇ ਜਾਣਾ? ਜੇ ਤੂੰ ਕਿਸੇ ਨੂੰ ਲੈ ਕੇ ਜਾਣਾ ਹੋਇਆ ਆਪਦਾ ਇੱਕ ਦੋ ਚਾਰ ਲੈ ਚੱਲੀ, 10 ਬੰਦੇ ਆਖਿਆ ਉਹਨਾਂ ਨੇ।
ਮੈਂ ਤਾਂ ਯਾਰ ਕਿਸੇ ਨੂੰ ਨਹੀਂ ਲੈ ਜਾਂਦਾ, ਐ ਨਹੀਂ ਪਤਾ ਕੋਈ ਭਾਨੀ ਮਾਰ ਦੇ।
ਬਸ ਮੈਂ ਤੇਰੇ ਘਰੇ ਲਿਆ ਕੇ ਬਿਠਾ ਦੂੰ।
ਬਸ ਫਿਰ।
ਆਈ ਨਹੀਂ ਪਤਾ ਜਿਸ ਸਮਾਨ ਇਕੱਠਾ ਹੋਊਗਾ ਕੱਲ ਨੂੰ ਲਿਆਵਾਂ।
ਬਸ ਤੂੰ ਛੇਤੀ ਗੱਲ ਕਰ ਯਾਰ, ਮੇਰੇ ਬਣੇ ਤਾਂ ਕੱਲ ਨੂੰ ਸਹੀ।
ਬਸ ਠੀਕ ਆ, ਚੱਲ ਵਧਾਈਆਂ ਤੈਨੂੰ।
ਠੀਕ ਆ। ਚੱਲ ਚੰਗਾ, ਤੈਨੂੰ ਵੀ ਵਧਾਈਆਂ।
ਇਹ ਦੱਸੀ ਨਾ ਕਿਸੇ ਨੂੰ, ਇਹ ਵੀ ਇੱਜ਼ਤ ਹੁੰਦੀ ਆ, ਹਰੇਕ ਕੋਲੇ ਭਕਾਈ ਮਾਰਦੇ, ਲੱਖ ਦਿੱਤਾ ਲੱਖ ਦਿੱਤਾ।
ਚੱਲ ਨਹੀਂ ਦੱਸਦਾ, ਪਰ ਪੱਕਾ ਰਹੀਂ ਹੁਣ ਜ਼ਬਾਨ ਦਾ।
ਹਾਂ। ਯਾਤਰਾ ਪੂਰਾ ਪੱਕਾ ਜਵਾਨ ਦਾ।
ਚੱਲ ਜੇ ਕੰਮ ਲੋਟ ਆ ਗਿਆ ਤਾਂ ਠੀਕ ਆ ਯਾਰ, ਕਿਤੇ ਮੈਨੂੰ ਤਾਂ ਵਹਿਮ ਜਿਹਾ ਹੁੰਦਾ ਕਿਤੇ ਊਂ ਲੱਖ ਰੁਪਈਆ ਵੀ ਨਾ ਜਾਵੇ ਤੇ ਨਾਲੇ ਲੋਕ ਝੇਡਾਂ ਕਰਨ ਮੁੜ ਕੇ ਇਹਦੇ ਮਗਰ ਮੈਂ ਸਰਪੰਚ ਲੈ ਕੇ ਤੁਰਿਆ ਫਿਰਾਂ।